ਗੁਰਦੁਆਰਾ ਸੁਖਮਨੀ ਸਾਹਿਬ ਤੋਂ ਸ਼ੁਕਰਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ। 10 ਸਾਲ ਪੂਰੇ ਹੋਣ ਤੇ ਲੁਧਿਆਣਾ ਦੇ ਫੇਜ਼ 2 ਦੁੱਗਰੀ ਦੇ ਗੁਰਦੁਆਰਾ ਸਾਹਿਬ ਵਿੱਚ ਆਉਣ ਵਾਲੇ 20 ਤਰੀਕ ਨੂੰ ਵੱਡੇ ਵੱਡੇ ਰਾਗੀ ਕੀਰਤਨ ਜਥੇ ਆਈ ਹੋਈ ਸੰਗਤ ਨੂੰ ਕੀਰਤਨ ਕਰਕੇ ਨਿਹਾਲ ਕਰਨਗੇ। ਨਾਲ ਹੀ ਬੱਚਿਆਂ ਨੂੰ ਸਿੱਖੀ ਤੇ ਚੰਗੀ ਸੰਗਤ ਦੇ ਨਾਲ ਰਹਿਣ ਸਹਿਣ ਦਾ ਵੀ ਧਿਆਨ ਦੇਣ ਦੀ ਅਪੀਲ ਕਰਨਗੇ। ਦੱਸ ਦਈਏ ਕਿ ਇਸ ਜਗ੍ਹਾ ਤੇ ਪਹੁੰਚਣ ਲਈ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ, ਸੁਰੱਖਿਆ ਦੇ ਲਿਹਾਜ਼ ਨਾਲ ਵਧੀਆ ਇੰਤਜ਼ਾਮ ਕੀਤੇ ਗਏ ਨੇ। ਇਸ ਤੋਂ ਇਲਾਵਾ ਸੰਗਤਾਂ ਦੇ ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ ਤੇ ਪ੍ਰਬੰਧਕਾਂ ਦੇ ਵੱਲੋਂ ਹਰ ਕਿਸੇ ਨੂੰ ਇੱਥੇ ਪਹੁੰਚ ਕੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਦੀ ਅਪੀਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਹੇਠ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ਾਂ ਸਦਕਾ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਬਹੁਤ ਹੀ ਕਾਰਜ ਚੱਲ ਰਹੇ ਨੇ, ਜਿਹਦੇ ਵਿੱਚ ਸੰਗੀਤ ਅਕੈਡਮੀ ਦਾ ਕਾਰਜ ਵੀ ਬੜੇ ਉੱਚੇ ਪੱਧਰ ਤੇ ਚੱਲ ਰਿਹਾ ਹੈ। ਬਹੁਤ ਸਾਰੇ ਬੱਚੇ ਜਿੱਥੋਂ ਬਹੁਤ ਸਾਰੇ ਸੰਗੀਤ ਦੀ ਸਿੱਖਿਆ ਲੈ ਰਹੇ ਨੇ ਤੇ ਪਾਠ ਦੀ ਵੀ ਸਿੱਖਿਆ ਚੱਲ ਰਹੀ ਹੈ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਹੈ। ਇਸ ਅਕੈਡਮੀ ਦੇ ਕੰਪਲੀਟ 10 ਸਾਲ ਹੋ ਚੁੱਕੇ ਨੇ ਜਿਹੜੀ ਸੰਗੀਤ ਸਿਖਲਾਈ ਨੂੰ।
ਜੀ, ਇਹਦਾ ਮਕਸਦ ਕੀ ਲੈ ਕੇ ਚੱਲਦੇ ਹੋ? ਜਿੱਦਾਂ ਬੱਚਿਆਂ ਨੂੰ ਕਿਸ ਤਰ੍ਹਾਂ ਗਿਆਨ ਦੇਣ ਦੀ ਲੋੜ ਹੈ ਹਜੇ, ਉਹਦੇ ਵਾਸਤੇ ਸਿੱਖੀ ਨਾਲ ਜੋੜਨ ਵਾਸਤੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੁਹਾਡੇ ਵੱਲੋਂ?
ਬੱਚਿਆਂ ਨੂੰ ਸੰਗੀਤ ਇੱਕ ਐਸਾ ਮਾਧਿਅਮ ਹੈ ਜਿਹਦੇ ਨਾਲ ਹਰ ਬੱਚਾ ਜਿਹੜਾ ਹੈ ਪੜ੍ਹਾਈ ਵੀ ਕਰ ਸਕਦਾ ਹੈ ਤੇ ਨਾਲ ਦੀ ਨਾਲ ਜਿਹੜਾ ਹੈ ਸੰਗੀਤ ਨੂੰ ਵੀ ਆਪਣਾ ਜੀਵਨ ਦੇ ਵਿੱਚ ਵੀ ਅਪਣਾ ਸਕਦਾ ਹੈ। ਜੇ ਕਿਸੇ ਨੇ ਕਿਸੇ ਕੰਮ ਵਿੱਚ ਵੀ ਲਗਾਉਣਾ ਹੋਵੇ ਤਾਂ ਵੀ ਉਹ ਕਰ ਸਕਦੇ ਨੇ, ਕਿਉਂਕਿ ਕਿੰਨੇ ਰਾਗੀ ਜਥੇ ਬਣ ਜਾਂਦੇ ਨੇ ਅਗਰ ਉਹ ਸੰਗੀਤ ਸਿੱਖਦੇ ਨੇ। ਤੇ ਕੁਝ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ, ਕਿਉਂਕਿ ਹਰ ਬੱਚਾ ਜਿਹੜਾ ਹੈ ਉਹਦੇ ਅੰਦਰ ਇੱਕ ਸੰਗੀਤ ਚੱਲਦਾ ਹੀ ਰਹਿੰਦਾ ਹੈ। ਤੇ ਜਦ ਬੱਚੇ ਸੰਗੀਤ ਸਿੱਖਦੇ ਨੇ ਤੇ ਜਦੋਂ ਸੰਗੀਤ ਦੇ ਨਾਲ ਜੀਵਨ ਆਪਣਾ ਜੀਂਦੇ ਨੇ, ਤੇ ਇੱਕ ਤਾਂ ਉਹਨਾਂ ਦਾ ਜੀਵਨ ਬੜਾ ਸੁਚੱਜਾ ਹੋ ਜਾਂਦਾ ਹੈ, ਬਹੁਤ ਫਰਕ ਪੈ ਜਾਂਦਾ ਹੈ ਉਹਨਾਂ ਦੇ ਜੀਵਨ ਦੇ ਵਿੱਚ, ਕਿਉਂਕਿ ਜਿਹੜਾ ਬੱਚਾ ਸੰਗੀਤ ਸਿੱਖਿਆ ਹੋਇਆ ਹੁੰਦਾ ਹੈ ਉਹਦੇ 'ਚ ਬਹੁਤ ਹਲੀਮੀ ਹੁੰਦੀ ਹੈ, ਉਹਨੂੰ ਸਮਝ ਆਉਂਦੀ ਹੈ ਕਿ ਸਾਨੂੰ ਗੁਰਬਾਣੀ ਨੇ ਕੀ ਕਿਹਾ ਹੈ।
ਹਨ ਕਿ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਆਪਾਂ ਗੁਰਮਤਿ ਸੰਗੀਤ ਅਕੈਡਮੀ ਦੇ ਰਾਹੀਂ ਹਰ ਘਰ ਘਰ ਦੇ ਵਿੱਚ ਕੀਰਤਨ ਪਹੁੰਚਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਬੱਚਿਆਂ ਨੂੰ ਆਪਾਂ ਹੁਣ ਤੋਂ ਅਗਰ ਇਸ ਪਾਸੇ ਲਾਵਾਂਗੇ ਤੇ ਅੱਗੇ ਆਉਣ ਵਾਲੀ ਜਿਹੜੀ ਆਪਣੀ ਪੀੜ੍ਹੀ ਹੈ ਉਹ ਕੀਰਤਨ ਦੇ ਨਾਲ ਜੁੜ ਜਾਏਗੀ। ਤੇ ਬਾਬਾ ਜੀ ਦੀ, ਗੁਰੂ ਮਹਾਰਾਜ ਜੀ ਦੀ ਅਸੀਮ ਕਿਰਪਾ ਸਦਕਾ 10 ਸਾਲ ਪੂਰੇ ਹੋ ਜਾਣਗੇ ਇਸ ਵਾਰੀ। ਤੇ 20 ਤਰੀਕ ਨੂੰ ਅਸੀਂ ਇੱਕ ਸ਼ੁਕਰਾਨਾ ਸਮਾਗਮ ਕਰ ਰਹੇ ਹਾਂ, ਜਿਹਦੇ 'ਚ ਅਕੈਡਮੀ ਦੇ ਬੱਚਿਆਂ ਤੋਂ ਇਲਾਵਾ ਦਵਿੰਦਰ ਸਿੰਘ ਜੀ ਸੋਢੀ ਤੇ ਪਾਉਂਟਾ ਸਾਹਿਬ ਵਾਲੇ ਜਸਬੀਰ ਸਿੰਘ ਜੀ ਤੇ ਗੁਰਚਰਨ ਸਿੰਘ ਜੀ ਰਸੀਆ ਜੀ, ਉਹ ਕੀਰਤਨ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। ਤੇ ਆਪਾਂ ਚਾਹਾਂਗੇ ਕਿ ਸਾਰੀ ਸੰਗਤ ਜੋ ਵੀ ਸਾਨੂੰ ਸੁਣ ਰਹੀ ਹੈ ਜਾਂ ਜਿਨ੍ਹਾਂ ਤੱਕ ਵੀ ਮੈਸੇਜ ਪਹੁੰਚੇ, ਉਹ ਸਾਰੇ ਜ਼ਰੂਰ ਦਰਸ਼ਨ ਦੇਣ ਤੇ ਕੀਰਤਨ ਦਾ ਲਾਹਾ ਲੈਣ। ਤੇ ਇਸ ਤੋਂ ਇਲਾਵਾ, ਕੀਰਤਨ ਤੋਂ ਇਲਾਵਾ ਪਾਠ ਦੀ ਕਲਾਸਿਸ ਵੀ ਉੱਦਾਂ ਹੀ ਚੱਲ ਰਹੀਆਂ ਹੈ ਨਾਲ ਹੀ, ਜਿੱਦਾਂ ਕੀਰਤਨ ਅਕੈਡਮੀ, ਉਹਦੇ ਨਾਲ ਪਾਠ ਅਕੈਡਮੀ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਦੇ, ਜਿਹੜੇ ਕਿ ਇਤਨੇ ਉਪਰਾਲੇ ਕਰਦੇ ਹੈ, ਜਿਹਦੇ ਕਰਕੇ ਬੱਚੇ ਅੱਜ ਜੁੜ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਹੜੇ ਸਥਾਨ ਦੇ ਉੱਤੇ ਜਿਹੜਾ ਸ਼ੁਕਰਾਨਾ ਸਮਾਗਮ ਹੋਣ ਜਾ ਰਿਹਾ, ਕਿਹੜਾ ਗੁਰਦੁਆਰਾ ਸਾਹਿਬ ਹੈ, ਉਹਦੇ ਬਾਰੇ ਵੀ ਚਾਨਣਾ ਪਾ ਦਿਓ, ਤਾਂ ਕਿ ਕਿੰਨੇ ਵਜੇ ਦਾ ਸਮੇਂ ਰਹੇਗਾ ਔਰ ਕਿਹੜੇ ਕਿਹੜੇ ਰਾਗੀ ਜਥੇ ਜਿਹੜੇ ਇੱਥੇ ਆ ਕੇ ਕੀਰਤਨ ਨੂੰ ਨਿਹਾਲ ਕਰਨਗੇ, ਉਹ ਜਿਹੜੀ ਗੁਰੂ ਦੀ ਸੰਗਤ ਆਏਗੀ ਉਹਦੇ ਵਾਸਤੇ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ, ਅਰਬਨ ਅਸਟੇਟ ਫੇਸ 2, ਦੁੱਗਰੀ ਵਿਖੇ ਜੋ ਸ਼ੁਕਰਾਨਾ ਸਮਾਗਮ ਕਰਵਾਏ ਜਾ ਰਹੇ ਨੇ, ਜਦੋਂ ਮਾਲਕ ਬਖਸ਼ਿਸ਼ ਕਰਕੇ ਕੋਈ ਸੇਵਾ ਲੈਂਦੇ ਨੇ, ਜਿਹੜੀ ਵਿਸ਼ੇਸ਼ ਸੇਵਾ ਹੁੰਦੀ ਹੈ, ਉਸ ਨੂੰ ਸੰਗਤ ਦੇ ਵਿੱਚ ਦਰਸਾਉਣ ਲਈ ਫਿਰ ਆਪਾਂ ਕੋਈ ਸਮਾਗਮ ਰੱਖਦੇ ਹਾਂ, ਸ਼ੁਕਰਾਨਾ ਸਮਾਗਮ। ਇਹ ਜਿਹੜਾ 20 ਅਪ੍ਰੈਲ ਨੂੰ 2024 ਸ਼ਨੀਚਰਵਾਰ ਰਾਤ ਨੂੰ ਜੋ ਇਹ ਸ਼ੁਕਰਾਨਾ ਸਮਾਗਮ ਰੱਖੇ ਗਏ ਨੇ, ਇਹ 10 ਸਾਲਾਂ ਦੇ ਵਿੱਚ ਜੋ ਕਮੇਟੀ ਨੇ ਜੋ ਪ੍ਰਾਪਤੀਆਂ ਕੀਤੀਆਂ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਅਕਾਲ ਪੁਰਖ ਨੇ ਬਖਸ਼ਿਸ਼ ਕਰਕੇ ਸੇਵਾਵਾਂ ਲਈਆਂ ਔਰ ਉਹਨਾਂ ਦਾ ਸ਼ੁਕਰਾਨੇ ਵਜੋਂ, ਤਾਂ ਕਿ ਮਾਲਕ ਇਸੇ ਤਰ੍ਹਾਂ ਹੀ ਮਿਹਰ ਭਰਿਆ ਹੱਥ ਅੱਗੇ ਨੂੰ ਰੱਖੇ ਔਰ ਇਹ ਕਾਰਜ ਆ ਜਿਹੜੇ ਇਸੇ ਤਰ੍ਹਾਂ ਅੱਗੇ ਵੱਧਦੇ ਫੁੱਲਦੇ ਰਹਿਣ। ਔਰ ਇਹ ਆਪਾਂ ਸ਼ੁਕਰਾਨਾ ਉਸ ਮਾਲਕ ਦਾ ਕਰਦੇ ਹਾਂ ਤੇ ਤਾਂ ਕਿ ਉਹ ਮਿਹਰ ਭਰਿਆ ਹੱਥ ਇਸੇ ਤਰ੍ਹਾਂ ਰੱਖੇ। 20 ਅਪ੍ਰੈਲ ਦੇ ਜੋ ਪ੍ਰੋਗਰਾਮ ਨੇ, ਉਹਦੇ ਵਿੱਚ ਭਾਈ ਗੁਰਚਰਨ ਸਿੰਘ ਜੀ ਰਸੀਆ ਲੁਧਿਆਣੇ ਵਾਲੇ, ਭਾਈ ਜਸਵੀਰ ਸਿੰਘ ਜੀ ਪੌਂਟਾ ਸਾਹਿਬ ਵਾਲੇ, ਭਾਈ ਦਵਿੰਦਰ ਸਿੰਘ ਜੀ ਸੋਢੀ ਲੁਧਿਆਣੇ ਵਾਲੇ ਤੇ 8 ਤੋਂ 10 ਵਜੇ ਤੱਕ ਇਹ ਜਿਹੜੇ ਕੀਰਤਨੀ ਜਥੇ ਨੇ, ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਉਪਰੰਤ ਜੋ ਗੁਰੂ ਕੇ ਲੰਗਰ ਅਤੁੱਟ ਵਰਤਣਗੇ ਔਰ ਹੋਰ ਸੰਗਤਾਂ ਦੇ ਜੋ ਪ੍ਰਬੰਧ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਬਈ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਤਰ੍ਹਾਂ ਦਾ, ਵੈਸੇ ਤਾਂ ਆਪਾਂ ਅੱਜ ਜਿਹੜਾ ਹੈ ਇਹ ਖਾਲਸਾ ਸਾਜਨਾ ਦਿਵਸ ਮਨਾ ਰਹੇ ਹਾਂ। ਇਹ ਜਿਹੜੀ ਖਾਲਸੇ ਦੀ ਜੋ ਬੀਜ ਬੀਜਿਆ ਸੀ, ਇਹ ਗੁਰੂ ਨਾਨਕ ਦੇਵ ਜੀ ਨੇ 1499 ਈਸਵੀ ਦੇ ਵਿੱਚ ਇਹ ਬੀਜ ਨੂੰ ਬੋਇਆ ਸੀ ਔਰ 200 ਸਾਲ ਦੇ ਵਿੱਚ ਇਹ ਜਿਹੜਾ ਬੀਜ ਪੁੰਗਰ ਕੇ ਇਹਦਾ ਪੇੜ ਬਣ ਕੇ ਫਿਰ ਦਸਵੇਂ ਪਾਤਸ਼ਾਹ ਨੇ ਸਾਡੀ ਝੋਲੀ ਦੇ ਵਿੱਚ 1699 ਈਸਵੀ ਦੀ ਵਿਸਾਖੀ ਵਾਲੇ ਦਿਨ ਅੱਜ ਦੇ ਦਿਹਾੜੇ ਸਾਡੀ ਝੋਲੀ ਦੇ ਵਿੱਚ ਇਹਦੇ ਵਿੱਚ ਅੰਮ੍ਰਿਤ ਰਸ, ਜਦੋਂ ਅੰਮ੍ਰਿਤ ਤਿਆਰ ਕੀਤਾ ਮਾਤਾ ਸਾਹਿਬ ਕੌਰ ਨੇ, ਇਹਦੇ ਵਿੱਚ ਮਿਠਾਸ ਭਰਿਆ, ਅੰਮ੍ਰਿਤ ਰਸ ਉਹ ਸਾਡੀ ਝੋਲੀ ਦੇ ਵਿੱਚ ਪਾਇਆ। ਔਰ ਹੁਣ ਇਹ ਸਾਡੇ ਸਹੁਰਿਆਂ ਦੀ ਇਹ ਜਿਹੜੇ ਵੀ ਸਮਾਗਮ ਕਰਾਏ ਜਾਂਦੇ ਨੇ, ਚਾਹੇ ਸ਼ੁਕਰਾਨਾ ਸਮਾਗਮ ਜਾਂ ਹੋਰ ਜਿਹੜੇ ਕੀਰਤਨ ਦਰਬਾਰ ਕਰਾਉਂਦੇ ਆ, ਸਾਡਾ ਮਕਸਦ ਇਹੀ ਹੁੰਦਾ ਕਿ ਪਨੀਰੀ ਨੂੰ ਜੋੜ ਕੇ ਰੱਖਿਆ ਜਾਵੇ। ਜਦੋਂ ਮੈਂ ਪਨੀਰੀ ਦੀ ਗੱਲ ਕਰਦਾ ਤਾਂ ਪਨੀਰੀ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਤਾਂ ਪਨੀਰੀ ਤੋਂ ਪਹਿਲਾਂ ਗੱਲ ਪਨੀਰੀ ਕਿੱਥੋਂ ਬਣਦੀ ਆ? ਪਨੀਰੀ ਬੀਜ ਤੋਂ ਬਣਦੀ ਆ।
ਪਨੀਰੀ ਬੀਜ ਤੋਂ ਪਹਿਲਾਂ ਸਾਨੂੰ ਬੀਜ ਹੈ ਜਿਹੜਾ, ਬੀਜ ਅਰੋਆ, ਅਰੋਗ ਅਤੇ ਟਕਸਾਲੀ ਹੋਣਾ ਚਾਹੀਦਾ। ਇਹ ਜਿਹੜਾ ਬੀਜ ਟਕਸਾਲੀ ਬੀਜ ਹੈ, ਇਹ ਗੁਰੂ ਨਾਨਕ ਦੇਵ ਜੀ ਦੀ ਘੜੀਆ ਸ਼ਬਦ ਸੱਚੀ ਟਕਸਾਲ ਵਾਲੀ ਟਕਸਾਲ ਦੇ ਵਿੱਚ ਘੜੇ ਹੋਏ ਜਦੋਂ ਸ਼ਬਦ ਦੇ ਨਾਲ ਆਪਣੀ ਪੀੜ੍ਹੀ ਨੂੰ ਜੋੜਾਂਗੇ, ਨੌਜਵਾਨ ਪੀੜ੍ਹੀ ਨੂੰ ਜੋੜਾਂਗੇ, ਉੱਠਦੀ ਪਨੀਰੀ ਨੂੰ ਜੋੜਾਂਗੇ, ਤਾਂ ਫਿਰ ਇਹ ਸਾਡੇ ਜਿਹੜੇ ਸ਼ੁਕਰਾਨੇ ਸਮਾਗਮ, ਕੀਰਤਨ ਦਰਬਾਰ, ਇਹ ਸਾਰੇ ਬਣਾਏ ਹੋਏ ਸਫਲ ਹੋ ਜਾਂਦੇ ਨੇ। ਜਦੋਂ ਅਸੀਂ ਇੱਧਰਲੇ ਪਾਸੇ ਆਪਣੀ ਪਨੀਰੀ ਨੂੰ ਜੋੜ ਲਿਆ, ਤਾਂ ਫਿਰ ਇਹ ਸਾਰਾ ਨਾ ਸਾਡਾ ਜਿਹੜਾ ਗੁਰੂ ਮਹਾਰਾਜ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ, ਜਿਹੜੇ ਸਾਡੇ ਕਰਾਏ ਹੋਏ ਸਮਾਗਮ ਨੇ ਜਾਂ ਘਰੋਂ ਆਉਣ ਵਾਲੇ ਸਮਾਗਮ ਨੇ, ਉਹਨਾਂ 'ਚ ਮਿਹਰ ਭਰਿਆ ਹੱਥ ਰੱਖੇ। ਮੈਂ ਬੇਨਤੀ ਕਰਾਂਗਾ ਕਿ ਜਿੰਨਾ ਕੁ ਚਾਹੇ ਉਹ ਇਸਤਰੀ ਸਤਸੰਗ ਸਭਾਵਾਂ ਨੇ, ਸੰਗੀਤ ਦੇ ਵਿੱਚ ਜਿੰਨੀਆਂ ਬੀਬੀਆਂ ਜੋ ਇੱਥੇ ਇਹ ਸਿੱਖਿਆ ਦਿੰਦੀਆਂ ਨੇ, ਖਾਸ ਕਰਕੇ ਉਹਨਾਂ ਨੂੰ, ਕਿਉਂਕਿ ਜਿਹੜਾ ਛੋਟਾ ਬੱਚਾ ਹੈ ਜਿਹੜਾ, ਜਦੋਂ ਇਹਨੇ ਜੁੜਨਾ ਨਾ, ਜੋ ਇਹਦੇ ਮਨ ਦੇ ਉੱਤੇ ਲਿਖ ਦਿੱਤਾ, ਉਹ ਪਰੋਇਆ ਜਾਣਾ ਉਹਦੇ ਮਨ ਦੇ ਵਿੱਚ। ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਵੀ ਆਪਣੀ ਪਨੀਰੀ ਨੂੰ ਸੰਭਾਲੋ, ਆਪਣੇ ਵਿਰਸੇ ਨੂੰ ਸੰਭਾਲੋ, ਤਾਂ ਕਿ ਜਿਹੜਾ ਆਉਣ ਵਾਲਾ ਜਿਹੜਾ ਪੰਜਾਬ ਹੈ ਸਾਡਾ, ਇਹ ਫਿਰ ਉਸੇ ਤਰ੍ਹਾਂ ਰੰਗਲਾ ਪੰਜਾਬ ਅਤੇ ਇਹ ਗੁਰੂ ਦੇ ਨਾਲ, ਇਤਿਹਾਸ ਦੇ ਨਾਲ, ਗੁਰੂ ਦੇ ਆਸੇ ਦੇ ਨਾਲ ਜੁੜਿਆ ਹੋਇਆ ਪੰਜਾਬ ਸਾਨੂੰ ਦਿਖਾਈ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।